ਵੀਰੋ ਪੰਜਾਬ ਵਾਸਤੇ ਬਹੁਤ ਮਾਣ ਦੀ ਗੱਲ ਹੈ ਤੁਹਾਨੂੰ ਮੈਂ ਦੱਸਦਾ ਬਈ ਪੰਜਾਬ ਵਾਲਿਆਂ ਵਾਸਤੇ ਬਹੁਤ ਵਧੀਆ ਖਬਰ ਮੈਂ ਲੈ ਕੇ ਆਇਆ ਆ ਜਿਹੜਾ ਹੋਟਲ ਹੈ ਕਰਨਾਲ ਦੇ ਕੋਲੇ ਹੈ ਇਹ ਜਿਹੜੀ ਰੋਡ ਤੇ ਹੈ ਹਾਈਵੇ ਤੇ ਦਿੱਲੀ ਵਾਲੇ ਹਾਈਵੇ ਤੇ ਚੰਡੀਗੜ੍ਹ ਹਾਈਵੇ ਤੇ ਤੇ ਇਹ ਬਣਿਆ ਜੀ ਆਪਣੇ ਸਰਦਾਰ ਜਿਹੜੇ ਆ ਰੂਲੂ ਸਿੰਘ ਮਾਨਸਾ ਹੋਰਾਂ ਦਾ ਹੋਟਲ ਹੈ ਇਹ ਇਹ ਰੈਸਟੋਰੈਂਟ ਵੀ ਬੜਾ ਵਧੀਆ ਬਣਿਆ ਬਈ ਬੜੇ ਮਾਣ ਵਾਲੀ ਗੱਲ ਹੈ ਆਪ ਸਾਰ ਪੰਜਾਬੀਆਂ ਲਈ ਬਈ ਆਪਾਂ ਆਪਣੇ ਰੁੱਲੂ ਸਿੰਘ ਮਾਨਸਾ ਜੀ ਨੇ ਸ਼ਾਨਦਾਰ ਹੋਟਲ ਬਣਾਇਆ ਤੇ ਹੁਣ ਇਹਨੂੰ ਠੇਕੇ ਤੇ ਦਿੱਤਾ ਹੋਇਆ ਹੈ ਹਾਲਾਂਕਿ ਉਹ ਠੇਕੇ ਤੇ ਦੇਣ ਦਾ ਵਿਰੋਧ ਕਰਦੇ ਸੀ ਅੰਦੋਲਨ 'ਚ ਪਰ ਇਹਨਾਂ ਠੇਕੇ ਤੇ ਦਿੱਤਾ ਹੋਇਆ ਤੇ ਬੜਾ ਮਤਲਬ ਮਨ ਨੂੰ ਚੰਗਾ ਲੱਗਾ ਕਿ ਸਾਡੇ ਜਿਹੜੇ ਪੰਜਾਬੀ ਆ ਜਿਹੜੇ ਕਿੰਨੀ ਤਰੱਕੀਆਂ ਕਰ ਗਏ ਆ ਆਰੁੰਨੂ ਸਿੰਘ ਮਾਨਸਾ ਜੀ ਦਾ ਹੋਟਲ ਹੈ ਤੇ ਪੈਸੇ ਬਹੁਤ ਆਏ ਕਦੇ ਬੜੀ ਮਿਹਨਤ ਕੀਤੀ ਕਿਸਾਨ ਅੰਦੋਲਨ 'ਚ ਰੁੱਲੂ ਸਿੰਘ ਜੀ ਨੇ ਤੇ ਪੈਸੇ ਬੜੇ ਆਏ ਆ ਸਟ੍ਰੇਲੀਆ ਤੋਂ ਕਨਡਾ ਤੋਂ ਇੰਗਲੈਂਡ ਤੋਂ ਡਾਲਰ ਬੜੇ ਆਏ ਅਮਰੀਕਾ ਤੋਂ ਹਨਾ ਪੌਂਡ ਬੜੇ ਆਏ ਸਾਰੇ ਭਰ ਗਈ ਯੂਰੋ ਤੇ ਬੜੀ ਵੇਦ ਹੋਈ ਹੋਰ ਬੜੇ ਆਗੂਆਂ ਦੇ ਕਹਿੰਦੇ ਬੜੇ ਪ੍ਰਾਪਰਟੀ ਐ ਪਰ ਆਹ ਬੰਦੇ ਨੇ ਦੱਸਿਆ ਇੱਥੇ ਵੀ ਰੁਲੂ ਸਿੰਘ ਮਾਨਸਾ ਦਾ ਮਾਲਕ ਹੈ ਤੇ ਬੜੀ ਖੁਸ਼ੀ ਹੋਈ ਮਨ ਨੂੰ ਸੋਚ ਕੇ ਕਿ ਸਾਡੇ ਪੰਜਾਬੀਆਂ ਦਾ ਜਿਹੜੇ ਮਤਲਬ ਕਮਾਲ ਹੈ ਤੁਹਾਨੂੰ ਹਰ ਥਾਂ ਮਿਲਦੇ ਆ ਪਰ ਰੇਟ ਬਹੁਤ ਜ਼ਿਆਦਾ ਰੱਖੇ ਨੇ ਖਾਣੇ-ਪਾਣੇ ਦੇ ਡਿਸਕਾਊਂਟ ਪੰਜਾਬੀਆਂ ਨੂੰ ਡਿਸਕਾਊਂਟ ਦੇਣਾ ਚਾਹੀਦਾ ਸੀ 50% ਕੱਟ ਦੋਗਾ ਇਹ ਥੋੜਾ ਜਿਹਾ ਹੋਇਆ ੱਟਕਾ ਸਾਡੇ ਨਾਲ But Kirby, you